ਮੈਂ ਡਾਕਟਰ ਗੁਰਮੇਜ ਸਿੰਘ ਮਠਾੜੂ, ਨੈਸ਼ਨਲ ਪ੍ਰੈਜ਼ੀਡੈਂਟ OBC INDIA, ਅੱਜ ਪੰਜਾਬ ਦੇ ਸਾਰੇ ਵੋਟਰਾਂ ਨੂੰ ਜਿਹੜੇ ਨਗਰ ਕੌਂਸਲ ਦੇ ਵਿੱਚ, ਨਗਰ ਨਿਗਮ ਦੇ ਵਿੱਚ, ਨਗਰ ਪੰਚਾਇਤਾਂ ਦੇ ਵਿੱਚ ਵੋਟ ਕਰਨ ਜਾ ਰਹੇ ਨੇ ਤੇ ਜਿਹੜੇ ਉਹ ਉਮੀਦਵਾਰ ਜਿਹੜੇ ਜਨਰਲ ਸੀਟਾਂ ਦੇ ਉੱਤੇ OBC ਖੜੇ ਨੇ ਜਾਂ ਪਾਰਟੀਆਂ ਤੋਂ ਹਟ ਕੇ SC ਸਮਾਜ ਦੇ ਹੋਣਹਾਰ ਲੋਕ ਇਲੈਕਸ਼ਨ ਲੜ ਰਹੇ ਨੇ, ਸੰਵਿਧਾਨ ਦੇ ਵਿੱਚ ਆਪਣਾ ਵਿਸ਼ਵਾਸ ਪ੍ਰਗਟ ਕਰ ਰਹੇ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਸਾਰੇ ਪੰਜਾਬ ਦੇ OBC ਤੇ SC ਵੱਧ ਤੋਂ ਵੱਧ ਆਜ਼ਾਦ ਉਮੀਦਵਾਰਾਂ ਨੂੰ ਵੋਟ ਪਾਓ, ਜਿਹੜੇ SC ਸਮਾਜ ਤੋਂ ਨੇ, OBC ਸਮਾਜ ਤੋਂ ਨੇ। ਉੱਥੇ ਹੀ ਮੈਂ ਸਾਰੀਆਂ ਪਾਰਟੀਆਂ ਨੂੰ ਚੇਤਾਵਨੀ ਦਿੰਦਾ ਕਿ ਜੇਕਰ ਤੁਸੀਂ OBC ਸਮਾਜ ਨੂੰ ਇਗਨੋਰ ਕੀਤਾ ਤਾਂ ਤੁਹਾਡੀ ਜਿਹੜੀ ਹੋਂਦ ਹੈ, OBC ਸਮਾਜ ਲੋਕਤੰਤਰ ਦੇ ਵਿੱਚੋਂ ਖਤਮ ਕਰ ਦੇਵੇਗਾ। ਮੈਂ ਗੁਰਮੇਜ ਸਿੰਘ ਮਠਾੜੂ, ਨੈਸ਼ਨਲ ਪ੍ਰੈਜ਼ੀਡੈਂਟ OBC INDIA, ਸਾਰੇ ਹੀ SC ਤੇ OBC ਸਮਾਜ ਦੇ ਵੋਟਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੇ ਵਾਰਡਾਂ 'ਚ ਜਿਹੜੇ ਵੀ ਕੈਂਡੀਡੇਟ OBC ਸਮਾਜ ਤੋਂ ਆਜ਼ਾਦ ਲੜ ਰਹੇ ਨੇ ਜਾਂ ਵੱਖ-ਵੱਖ ਪਾਰਟੀਆਂ ਤੋਂ OBC ਸਮਾਜ ਦੇ ਕੈਂਡੀਡੇਟ ਨੇ, ਉਹਨਾਂ ਨੂੰ ਜਿਤਾਓ। ਆਉਣ ਵਾਲੇ ਸਮੇਂ ਦੇ ਵਿੱਚ OBC ਸਮਾਜ ਨੂੰ ਜਿਹੜਾ ਇਗਨੋਰ ਕੀਤਾ ਗਿਆ ਸਿਆਸੀ ਪਾਰਟੀਆਂ ਵੱਲੋਂ, ਭਾਵੇਂ ਉਹ ਲੋਕਲ ਲੈਵਲ ਤੇ ਹੈ, ਭਾਵੇਂ ਉਹ ਸਟੇਟ ਲੈਵਲ ਤੇ ਹੈ ਜਾਂ ਨੈਸ਼ਨਲ ਲੈਵਲ ਤੇ, ਇਹਨਾਂ ਨੂੰ ਸਬਕ ਸਿਖਾਉਣ ਲਈ SC ਤੇ OBC ਸਮਾਜ ਇਕੱਠਾ ਹੋ ਕੇ ਇਹ ਚੋਣਾਂ ਦੇ ਵਿੱਚ ਆਪਣਾ ਝੰਡਾ ਗੱਡੋ। ਇੱਕ ਇੱਕ ਵੋਟ ਜਿਹੜੀ ਆ ਚੁਣ ਚੁਣ ਕੇ ਆਪਣੇ SC ਤੇ OBC ਸਮਾਜ ਦੇ ਆਜ਼ਾਦ ਕੈਂਡੀਡੇਟਾਂ ਨੂੰ ਪਾਓ। ਜਿੱਥੇ OBC ਸਮਾਜ ਦੇ ਕਿਸੇ ਕੈਂਡੀਡੇਟ ਦਾ ਮੁਕਾਬਲਾ ਪਾਰਟੀ ਵੱਲੋਂ ਕਿਸੇ ਜਨਰਲ ਕੈਟਾਗਰੀ ਦੇ ਨਾਲ ਹੈ, ਉੱਥੇ ਵੀ OBC ਤੇ SC ਸਮਾਜ ਦੇ ਕੈਂਡੀਡੇਟ ਨੂੰ ਜਿਤਾਓ।